ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹ ਅੰਮ੍ਰਿਤਸਰ ਦੀ ਅਕਾਲੀ ਲੀਡਰਸ਼ਿਪ ਗੁਰਦੁਆਰਾ ਸ਼ਹੀਦਗੰਗ ਸਾਹਿਬ ਆਬਾ ਦੀਪ ਸਿੰਘ ਵਿਖੇ ਨਾਤਮਸਕ ਹੋਈ ਹੈ ਇਸ ਮੌਕੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਤਾਂ ਜੋ ਛੇਤੀ ਬਾਹਰ ਆ ਕੇ ਸੂਬੇ ਪ੍ਰਤੀ ਲੋਕਾਂ ਪ੍ਰਤੀ ਆਪਣੀ ਵਣਦੀ ਜ਼ਿੰਮੇਵਾਰੀ ਪੂਰੀ ਕਰਨ ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਨਤਨ ਬਾਬਾ ਦੀਪ ਸਿੰਘ ਸ਼ਹੀਦ ਦੇ ਸਿਰ ਦਰ ਤੇ ਨਕਮਸਤੌਣ ਵਾਸਤੇ ਆਏ ਹਾਂ। ਗੁਰੂ ਸਾਹਿਬ ਨੇ ਫਿਰ ਦੁਬਾਰਾ ਸੇਵਾ ਦਾਸ ਨੂੰ ਬਖਸ਼ੀ ਆ ਜਲਾ ਪ੍ਰਧਾਨ ਦੀ ਅਸੀਂ ਸਾਰਿਆਂ ਹੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਆ ਤੇ ਸੱਚੇ ਪਾਤਸ਼ਾਹ ਆਪਣਾ ਮੇਰ ਪ੍ਰਿਆਤਰਾ ਕੇ ਬਿਲਕੁਲ ਗਰੀਬ ਕੋ ਦਾਸ ਕੋ ਸੇਵਾ ਕਰਾਵੇਂ ਸੱਚੇ ਪਾਤਸ਼ਾਹ ਕੋਈ ਵੀ ਜ਼ਿੰਦਗੀ ਦੇ ਵਿੱਚ ਕੋਈ ਚਾਨੀਵਾ ਕਮ ਨਾ ਹੋਵੇ ਦਾਸ ਮਨ ਨੀਵਾ ਤੇ ਮਤ ਉੱਚੀ ਰੱਖ ਕੇ ਸੇਵਾ ਕਰੇ ਸਾਡੇ ਜਿਸ ਤਰ੍ਹਾਂ ਮੱਝ ਦੇ ਜਨੈਲ ਸਾਬਕ ਸਿੰਘ ਜੀਠਿਆ ਸਾਹਿਬ ਉਹ ਨਾਬਾ ਜੇਲ੍ਹ ਤੇ ਬੰਦ ਰਹੇ ਉਹਨਾਂ ਦੀ ਵੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਉਹਨਾਂ ਨੂੰ ਖੇਤੂ ਸ਼ੇਰੀ ਚੜ੍ਹਦੀ ਕਲਾ ਉਹਨਾਂ ਦੀ ਹੋਵੇ ਕੋ ਬਾਹਰ ਆਉਣ ਆਣ ਕੇ ਆਪਣੀਆਂ ਜਿਹੜੀਆਂ ਸੁਆਮਾਂ ਨੇ ਸੰਗਤ ਨੂੰ ਦੇਣ ਅੱਜ ਵੀ ਬਾਹਰ ਸਿੰਘ ਬਾਲਦੇ ਸਾਬ ਦਾ ਉਹਨਾਂ ਦਾ ਵੀ ਜਨਸੀ ਉਹਨਾਂ ਦੇ ਵੀ ਅਰਦਾਸ ਬੇਨਤੀ ਕੀਤੀ ਹੈ ਗੁਰੂ ਆਮਦਾਸ ਚਰਨਾਮ ਜੀ ਬਾਬੇ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪਾਰਟੀ ਦੀ ਚੜ੍ਹਦੀ ਕਲਾ ਹੋਵੇ ਤੰਦਰੁਸਤੀਆਂ ਬਖਸ਼ੇ ਨਾਮ ਸੰਗਤੀ ਦਾਤ ਬਖਸ਼ੇ ਸ਼ਰੂਮਣੀ ਕਲ ਦਲ ਬੜਾ ਤਕੜਾ ਹੋ ਕੇ ਆਵੇ ਤੇ ਆਪਾਂ ਜਿਹੜੀ 2027 ਦੀ ਉਹ ਸਰਕਾਰ ਬਣਾ ਸਕੀ। ਅਚਪਾਲ ਦੇ ਵਿੱਚ ਬੜਾ ਵੱਡਾ ਇੱਕ ਇਕੱਠ ਦੇਖਣ ਨੂੰ ਮਿਲਿਆ ਸ਼੍ਰੋਮਣੀ ਅਕਾਲੀ ਦਲ ਦਾ। ਔਰ ਤਰਨਤਾਰਨ ਦੇ ਜਿਮਨੀ ਚੌਂਕ ਹੋਣ ਜਾ ਰਹੀ ਹੈ। ਕਿਵੇਂ ਦੇ ਜਿਹੜਾ ਅਚਪਾਲ ਦੇ ਵਿੱਚ ਤੁਹਾਂ ਇਕੱਠ ਦੀ ਗੱਲ ਕੀਤੀ ਉਹ ਤੁਸੀਂ ਸਾਰਿਆਂ ਮੇਰੇ ਵੀਰਾਂ ਨੇ ਬੜੀ ਚੰਗੀ ਤਰ੍ਹਾਂ ਦੇਖਿਆ ਹੈ। ਉੱਥੇ ਦਾਸ ਨੂੰ ਵੀ 2 ਮਿੰਟ ਬੋਲਣ ਦਾ ਮੌਕਾ ਮਿਲਿਆ ਸੀ। ਉਹਦੇ ਵਿੱਚ ਕੋਈ 43 ਜਿਹੜੇ ਸਰਪੰਚ ਸਨ ਯਾਦ ਉਹ ਸ਼ਾਮਲ ਹੋਏ। ਸੱਤ ਕਾਉਂਸਲਰ ਸਾਹਿਬ ਯਾਦ ਹੋਏ ਜਿਹੜੇ ਯਾਦ ਸਨ ਉਹ ਸ਼ਾਮਲ ਹੋਏ। ਚੇਅਰਮੈਨ ਸਾਹਿਬ ਸ਼ਾਮਲ ਹੋਏ। ਬੜਾ ਵੱਡਾ ਹੀ ਸੰਗਤਾਂ ਦਾ ਇਕੱਠ ਸੀ ਉਹ ਆਮ ਹੀ ਹਮਾਰਾ ਜਿਹੜਾ ਇਕੱਠ ਹੋਇਆ ਏ ਉਥੋਂ ਇਹ ਸਾਬਤ ਹੁੰਦਾ ਵੀ ਲੋਕ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਲਿਆਉਣ ਨੂੰ ਬਹੁਤ ਹੀ ਉਤਾਵਲੇ ਆ ਇੰਜ ਲੱਗਦਾ ਜਿਵੇਂ ਚੋਣ ਆ ਉਹ ਬੜੇ ਸ਼ਾਨ ਨਾਲ ਇਤਮਾਨਾ ਸ਼੍ਰੋਮਣੀ ਕਾਲੀ ਦਲ ਜਿੱਤੂਗਾ ਔਰ ਜਿਹੜੇ 2027 ਦੇ ਲਈ ਪੂਰੀ ਤਿਆਰੀ ਕਰੋ ਕਿ ਪੂਰਾ ਜਿਹੜਾ ਅੰਮ੍ਰਿਤਸਰ ਦੀ ਗੱਲ ਕਰੀ ਤਾਂ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਏ ਔਰ ਤੁਸੀਂ ਆਪਣੇ ਵਰਕਰਾਂ ਨਾਲ ਕਿਵੇਂ ਵਿੱਚ ਚੱਲ ਬੰਦਦਾ ਜਿੱਥੇ ਵੀ ਕਦੇ ਮੇਰੀ ਦਾਸ ਦੀ ਕਿਸੇ ਵਰਕਰ ਨੂੰ ਕਿਸੇ ਕਾਉਂਸਲ ਸਾਹਿਬ ਨੂੰ ਕਦੇ ਵੀ ਦਾਸ ਦੀ ਉਹ ਲੋੜ ਹੁੰਦੀ ਆ ਮੈਨੂੰ ਫੋਨ ਕਰ ਮੈਂ ਸੋਲੇ ਹਾਜ਼ਰ ਹੋਊਗਾ ਵਾਰ-ਵਾਰ ਜਾ ਕੇ ਹਾਜ਼ਰ ਹੋਵਾਂਗੇ ਹਰ ਕਦੇ ਜਾ ਕੇ ਇੱਕ ਵਾਰਡ ਦੇ ਵਿੱਚ ਜਾ ਕੇ ਅਸੀਂ ਬੜੇ ਤਰੀਕੇ ਨਾਲ ਬੜੇ ਪਿਆਰ ਨਾਲ ਸਾਰਿਆਂ ਦੇ ਨਾਲ ਹੀ ਰابطਾ ਕਰਾਂਗੇ ਕੋਈ ਸ਼੍ਰੋਮਿਕਾ ਜਿਹੜਾ ਬਹੁਤ ਤਕੜਾ ਹੋ ਕੇ 2027 ਚ ਆਵੇ ਭਾਜਪਾ ਤੇ ਅਕਾਲੀ ਦਲ ਤਾਂ ਕੱਠ ਜੋੜ ਦੇ ਗੱਲਾਂ ਚ ਚਰਚੇ ਨੇ ਚਲੋ ਜੋ ਕੱਠ ਜੋੜ ਜਿਹੜਾ ਕਰਨਾ ਉਹ ਵੱਡਿਆਂ ਵੱਡਿਆਂ ਦਾ ਸਿਸਟਮ ਆ ਦਾਸ ਸਿੰਘ ਸਾਡੇ ਪ੍ਰਧਾਨ ਸਾਹਿਬ ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਦਾ ਬਿਆਨ ਆਇਆ ਸੀ ਉਹ ਜੋ ਕਰਨਗੇ ਸਾਨੂੰ ਸਿਰ ਮਤੇ ਅਜਰਦਾਸ ਕੀਤੀ ਹੈ ਕਿ ਮਜੀਠੀਆ ਸਾਹਿਬ ਛੇਤੀ ਹੀ ਜਿਹੜੇ ਕਿ ਤੋਂ ਬਾਹਰ ਹੋਣ ਔਰ ਆਪਣੀ ਜਿਹੜੀ ਕਿ ਪਾਰਟੀ ਲਈ ਕੰਮ ਕਰੇ ਹਾਂ ਮਜੀਠੀਆ ਸਾਹਿਬ ਦੀ ਅਰਦਾਸ ਬੇਨਤੀ ਕੀਤੀ ਆ ਸੱਚੇ ਪਾਤਸ਼ਾਹ ਉਹਨਾਂ ਨੂੰ ਉਥੋਂ ਫਤੇ ਹੋਵੇ ਉਹ ਆਣ ਕੇ ਆਪਣੀਆਂ ਜਿਹੜੀਆਂ ਸੁਆਮਾਂ ਲੋਕਾਂ ਨੂੰ ਦੇਣ ਤੋਂ ਪਾਰਟੀ ਜਿਹੜੀ ਆ ਉਹਨੂੰ ਹੋਰ ਮਜ਼ਬੂਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ